ਲੋਕ ਜਿਹੜੇ ਆਪਣੇ ਸੱਜੇ ਖੱਬੇ, ਚਾਹੇ ਉਹ ਰਿਸ਼ਤੇਦਾਰੀ ਦੇ ਅੰਦਰ ਹੋਣ, ਮਿੱਤਰਤਾ ਦੇ ਸਰਕਲ ਵਿੱਚ ਹੋਣ ਜਾਂ ਆਮ ਸਮਾਜ ਦੇ ਅੰਦਰ ਚੱਲਦਿਆਂ ਫਿਰਦਿਆਂ ਵੇਖੋ, ਜ਼ਿਆਦਾਤਰ ਲੋਕ ਨੈਗੇਟਿਵਿਟੀ ਦੇ ਨਾਲ ਭਰੇ ਤੁਹਾਨੂੰ ਮਿਲਣਗੇ। ਪੋਜ਼ੀਟਿਵ ਸੋਚ ਵਾਲੇ, ਚੜ੍ਹਦੀ ਕਲਾ ਦੀ ਸੋਚ ਵਾਲੇ, ਪੋਜ਼ੀਟਿਵ ਥਿੰਕ ਵਾਲੇ ਲੋਕ ਬੜੇ ਘੱਟ ਮਿਲਣਗੇ। ਇਹੀ ਕਾਰਨ ਹੈ ਵੀ ਜਦੋਂ ਤੁਸੀਂ ਕਿਸੇ ਤੋਂ ਸਲਾਹ ਮੰਗਦੇ ਆ, ਨੱਬੇ ਪਰਸੈਂਟ ਲੋਕ ਜਿਹੜੀ ਤੁਹਾਨੂੰ ਸਲਾਹ ਦਿੰਦੇ ਨੇ ਉਹਦੇ ਅੰਦਰ ਨੈਗੇਟਿਵਿਟੀ ਭਰੀ ਭਰੀ ਹੁੰਦੀ ਹੈ। ਬਹੁਤ ਥੋੜ੍ਹੇ ਲੋਕ ਨੇ ਜਿਹੜੇ ਪੋਜ਼ੀਟਿਵ ਸਲਾਹ ਦਿੰਦੇ ਨੇ ਵੀ ਇਹ ਕੰਮ ਚੰਗਾ ਹੈ, ਕਰ। ਖੈਰ, ਉਹ ਇੱਕ ਵੱਖਰਾ ਟੌਪਿਕ ਹੈ। ਨੈਗੇਟਿਵਿਟੀ ਦੇ ਕਾਰਨ ਲੋਕਾਂ ਨੂੰ ਕਿਸੇ ਦੀ ਚੰਗੀ ਗੱਲ ਵੀ ਚੰਗੀ ਨਹੀਂ ਲੱਗਦੀ। ਕਿਸੇ ਦੀ ਸੋਭਾ ਕਰਕੇ ਵੇਖੋ, ਕਿਸੇ ਦੀ ਸੋਭਾ ਹੁੰਦੀ ਹੋਵੇ ਉਹ ਕਿਸੇ ਤੋਂ ਬਰਦਾਸ਼ਤ ਹੀ ਨਹੀਂ ਹੁੰਦੀ। ਅੱਜ ਕੱਲ੍ਹ ਦਾ ਮਾਹੌਲ ਹੀ ਖਾਸ ਕਰਕੇ ਇਸ ਤਰ੍ਹਾਂ ਦਾ ਬਣ ਗਿਆ ਹੈ। ਵਿਰਲਿਆਂ ਵਾਂਝਿਆਂ ਨੂੰ ਛੱਡ ਕੇ ਬੇਸ਼ੱਕ ਤੁਸੀਂ ਨਾ ਝੂਠ ਹੀ ਗੱਲ ਨੂੰ ਬਣਾ ਕੇ ਵੇਖੋ ਵੀ ਤੁਹਾਡੇ ਰਿਸ਼ਤੇਦਾਰ ਜਾਂ ਸੱਜਣ ਮਿੱਤਰ ਹੱਸਦੇ ਹੋਣ ਤੇ ਠਹਾਕੇ ਮਾਰ ਕੇ ਹੱਸਦੇ ਹੋਣ, ਤਾੜੀਆਂ ਮਾਰ ਕੇ ਹੱਸਦੇ ਹੋਣ, ਐਨ ਖੁਸ਼ ਇੰਜੋਏ ਕਰਦੇ ਹੋਣ, ਇੱਕ ਤੀਜਾ ਬੰਦਾ ਇੰਟਰ ਕਰ ਜਾਵੇ ਤੇ ਉਹ ਆਣ ਕੇ ਨਾ ਇੱਕ ਗੱਲ ਕਹਿ ਦੇਵੇ ਵੀ ਤੁਹਾਡੇ ਫਲਾਣੇ ਰਿਸ਼ਤੇਦਾਰ ਨੇ ਨਾ ਅੱਜ ਆ ਫੈਕਟਰੀ ਖਰੀਦ ਲਈ ਹੈ, ਫਲਾਣੀ ਜਗ੍ਹਾ ਤੇ ਦਸ ਏਕੜ ਜ਼ਮੀਨ ਖਰੀਦ ਲਈ ਹੈ, ਉਹਨੇ ਫਲਾਣਾ ਗੈਸ ਸਟੇਸ਼ਨ ਖਰੀਦ ਲਿਆ, ਕੁਛ ਕੁਛ ਇੱਦਾਂ ਦਾ ਕੰਮ। ਉਹ ਜਿਹੜੇ ਤਾੜੀਆਂ ਮਾਰ ਕੇ ਲੋਕ ਹੱਸਦੇ ਹੁੰਦੇ ਨਾ, ਨਾਲ ਦੀ ਨਾਲ ਉਹਨਾਂ ਦੀਆਂ ਤਾੜੀਆਂ ਵੀ ਬੰਦ ਹੋ ਜਾਂਦੀਆਂ ਨੇ, ਉਹਨਾਂ ਦੇ ਹਾਸੇ ਵੀ ਰੁਕ ਜਾਂਦੇ ਨੇ, ਬੰਦ ਹੋ ਜਾਂਦੇ ਨੇ। ਇਹਦਾ ਮਤਲਬ ਸਮਝਦੇ ਹੋ? ਅੰਦਰ ਬੇਈਮਾਨੀ ਹੈ, ਅੰਦਰ ਖੁਸ਼ ਨਹੀਂ ਹੋਇਆ, ਅੰਦਰ ਸੁੰਗੜਿਆ ਹੈ। ਅੰਦਰ ਦੀ ਬੇਈਮਾਨੀ ਇਹਦੀ ਇਹ ਵੀ ਜਿਹਦਾ ਨਾਂ ਲੈ ਕੇ ਗੱਲ ਕੀਤੀ ਜਾ ਰਹੀ ਹੈ ਵੀ ਉਹਨੇ ਗੈਸ ਸਟੇਸ਼ਨ ਲੈ ਲਿਆ ਜਾਂ ਉਹਨੇ ਦਸ ਏਕੜ ਜ਼ਮੀਨ ਲੈ ਲਈ ਜਾਂ ਉਹਨੇ ਕੋਈ ਹੋਰ ਪ੍ਰੋਪਰਟੀ ਖਰੀਦ ਲਈ, ਵੀ ਉਹਨੇ ਕਿਉਂ ਖਰੀਦ ਲਈ, ਉਹਦਾ ਨਾਂ ਕਿਉਂ ਆਇਆ, ਮੇਰਾ ਨਾਂ ਕਿਉਂ ਨਹੀਂ ਆਇਆ? ਤੇ ਜੇ ਮੇਰਾ ਨਹੀਂ ਆਇਆ, ਚਲੋ ਕੋਈ ਗੱਲ ਨਹੀਂ, ਪਰ ਕਮ ਸੇ ਕਮ ਉਹਦਾ ਤੇ ਨਹੀਂ ਸੀ ਨਾ ਹੋਣਾ ਚਾਹੀਦਾ। ਲੋਕਾਂ ਦਾ ਅੰਦਰ ਸੁੰਗੜਿਆ ਹੈ, ਸੋਚਾਂ ਛੋਟੀਆਂ ਹੋ ਗਈਆਂ ਨੇ, ਨੈਗੇਟਿਵਿਟੀ ਭਰੀ ਪਈ ਹੈ, ਬਰਦਾਸ਼ਤ ਕਰਦੇ ਹੀ ਨਹੀਂ। ਕਿਸੇ ਦੀ ਸਿਫਤ, ਕਿਸੇ ਦੀ ਚੰਗੀ ਗੱਲ, ਕਿਸੇ ਦੀ ਸਕਾਰਾਤਮਕ ਸੋਚ, ਕਿਸੇ ਦੀ ਚੜ੍ਹਦੀ ਕਲਾ ਬਰਦਾਸ਼ਤ ਕਰਨੀ ਵੀ ਸੂਰਮਿਆਂ ਦੇ ਹਿੱਸੇ ਵਿੱਚ ਆਈ ਹੈ, ਸਾਰਿਆਂ ਦੇ ਹਿੱਸੇ ਵਿੱਚ ਨਹੀਂ ਆਈ। ਇੱਕ ਮੈਂ ਹੋਰ ਤੁਹਾਡੇ ਸਾਹਮਣੇ ਐਗਜ਼ਾਮਪਲ ਰੱਖ ਦਿੰਦਾ। ਮੰਨ ਲਓ ਤੁਸੀਂ ਕਿਸੇ ਬੰਦੇ ਦਾ ਨਾਂ ਲੈ ਕੇ ਗੱਲ ਕਹਿ ਦਿੱਤੀ ਵੀ ਅੱਜ ਨਾ ਫਲਾਣੇ ਬੰਦੇ ਨੇ ਨਾ ਪੰਜਾਹ ਹਜ਼ਾਰ ਡਾਲਰ ਗੁਰਦੁਆਰੇ ਦਾਨ ਕਰ ਦਿੱਤਾ ਜਾਂ ਕਿਸੇ ਹੌਸਪੀਟਲ ਨੂੰ, ਕਿਸੇ ਸਕੂਲ ਨੂੰ ਦਾਨ ਕਰ ਦਿੱਤਾ। ਇੱਕ ਗੱਲ, ਜਾਂ ਤੁਸੀਂ ਇਹ ਗੱਲ ਕਹੋ ਵੀ ਇੰਡੀਆ ਦੇ ਅੰਦਰ ਯਾਰ ਮੈਂ ਸੁਣਿਆ ਉਹ ਜਿਹੜਾ ਆਪਣੇ ਪਿੰਡ ਦਾ ਫਲਾਣਾ ਫਲਾਣਾ ਬੰਦਾ ਹੈ, ਉਹਦਾ ਨਾਂ ਆਏ, ਉਹਨੇ ਨਾ ਆਪਣੇ ਪਿੰਡ ਦੇ ਸਰਕਾਰੀ ਸਕੂਲ ਦੀ ਮੁਰੰਮਤੀ ਵਾਸਤੇ ਜਾਂ ਨਵੀਂ ਇਮਾਰਤ ਵਾਸਤੇ ਉਹਨੇ ਅੱਜ ਨਾ ਵੀਹ ਲੱਖ ਰੁਪਈਆ ਦਾਨ ਕਰ ਦਿੱਤਾ। ਤੇ ਲੋਕਾਂ ਦਾ ਰਿਐਕਸ਼ਨ ਵੇਖਿਓ ਕੀ ਹੋਏਗਾ। ਧਿਆਨ ਨਾਲ ਨੋਟ ਕਰਿਓ ਵੀ ਹੁੰਦਾ ਕੀ ਹੈ, ਤਜਰਬਾ ਕਰਕੇ ਵੇਖ ਲਿਓ। ਇਹ ਗੱਲਾਂ ਦਾ ਪਤਾ ਤੁਹਾਨੂੰ ਵੀ ਹੈ, ਮੈਂ ਸਿਰਫ ਤੁਹਾਨੂੰ ਯਾਦ ਹੀ ਕਰਾ ਰਿਹਾ। ਲੋਕਾਂ ਦੇ ਰਿਐਕਸ਼ਨ ਪਤਾ ਕਿਵੇਂ ਮਿਲੇਗਾ? ਉਹ ਹਾਂ, ਬੜਾ ਉਹਨੇ ਠੱਗਿਆ ਹੈ, ਬੜਾ ਲੋਕਾਂ ਦਾ ਗਲਾ ਘੁੱਟਿਆ ਹੈ, ਬੜਾ ਉਹਨੇ ਖਾਧਾ ਹੈ, ਕਰ ਵੀ ਦਿੱਤਾ ਹੈ ਤਾਂ ਕਿਹੜੀ ਗੱਲ ਹੋਈ। ਅੱਛਾ, ਕੋਈ ਇਸ ਤਰ੍ਹਾਂ ਵੀ ਵਿੱਚੋਂ ਬੋਲ ਪਏਗਾ ਵੀ ਹਾਂ ਚਾਹੀਦਾ ਹੈ, ਦਾਨ ਦੇਣਾ ਚਾਹੀਦਾ ਹੈ, ਸਕੂਲ ਮੰਦਰ ਮਸਜਿਦ ਵਿੱਚ ਚਾਹੀਦਾ ਹੈ, ਦੇਣਾ ਚਾਹੀਦਾ, ਚੰਗਾ ਕੀਤਾ ਹੈ। ਪਰ ਜਦੋਂ ਆਪਣੀ ਗੱਲ ਆਉਂਦੀ ਉਦੋਂ ਪੰਜੀ ਫੁੱਟੀ ਇੱਕ ਵੀ ਜੇਬ ਦੇ ਅੰਦਰੋਂ ਨਹੀਂ ਨਿਕਲਦੀ। ਖੈਰ, ਬਹੁਤ ਸਾਰੇ ਲੋਕ ਕਹਿਣਗੇ ਉਹਨੇ ਲੋਕਾਂ ਦਾ ਲਹੂ ਬੜਾ ਨਿਚੋੜਿਆ ਸੀ, ਚਲੋ ਦੇਤਾ ਸੋ ਚੰਗਾ ਹੋਇਆ, ਵਰਨਾ ਦੇਣ ਵਾਲਾ ਤਾਂ ਹੈ ਤੇ ਨਹੀਂ ਸੀ, ਕਿਉਂਕਿ ਨੈਗੇਟਿਵਿਟੀ ਬਹੁਤ ਜ਼ਿਆਦਾ ਭਰੀ ਭਰੀ ਪਈ ਹੈ। ਉਹਦੇ ਕੋਲ ਹਰਾਮ ਦਾ ਸੀ, ਉਹਨੇ ਤਾਂ ਦੇਤਾ ਹੈ, ਇਮਾਨਦਾਰੀ ਦੇ ਨਾਲ ਤੇ ਅੱਜ ਰੋਟੀ ਪੂਰੀ ਨਹੀਂ ਹੁੰਦੀ, ਘਰ ਨਹੀਂ ਚੱਲਦਾ। ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਲੋਕ ਕਰਨੀਆਂ ਸ਼ੁਰੂ ਕਰ ਦਿੰਦੇ ਨੇ। ਅੱਛਾ, ਇਹਦੇ ਬਿਲਕੁਲ ਉਲਟ ਤੁਸੀਂ ਤਜਰਬਾ ਕਰਕੇ ਵੇਖੋ, ਕਿਧਰੇ ਫਰੈਂਡ ਸਰਕਲ ਦੇ ਅੰਦਰ ਜਾਂ ਰਿਸ਼ਤੇਦਾਰੀ ਦੇ ਅੰਦਰ ਬੈਠੇ ਹੋਵੋ ਤੇ ਇਹ ਗੱਲ ਕਰਕੇ ਵੇਖੋ ਵੀ ਜਿਹੜਾ ਆਪਣਾ ਫਲਾਣਾ ਫਲਾਣਾ ਬੰਦਾ ਹੈ ਨਾ, ਉਹਨੇ ਮੇਰਾ ਪੰਜ ਲੱਖ ਰੁਪਈਆ ਦੇਣਾ ਸੀ ਪਰ ਦੇ ਨਹੀਂ ਰਿਹਾ, ਹੁਣ ਉਹ ਆਕੜ ਹੀ ਗਿਆ, ਉਹ ਕਹਿੰਦਾ ਮੇਰੇ ਕੋਲ ਹੈ ਹੀ ਨਹੀਂ, ਮੈਂ ਦਿਆਂ ਕਿੱਥੋਂ। ਇੱਦਾਂ ਦੀ ਗੱਲ ਕਰਕੇ ਵੇਖਿਓ, ਬਿਲਕੁਲ ਸਰਾਸਰ ਝੂਠ ਹੋਵੇ। ਜਿਵੇਂ ਤੁਸੀਂ ਉਹਦਾ ਥਰਡ ਪਰਸਨ ਦਾ ਨਾਂ ਲਓਗੇ, ਤੁਹਾਡੇ ਨੇੜੇ ਨੇੜੇ ਜਿਹੜੇ ਬੈਠੇ ਨੇ ਨਾ, ਭਾਵੇਂ ਤੁਹਾਡੇ ਉਹ ਰਿਸ਼ਤੇਦਾਰ ਨੇ, ਭਾਵੇਂ ਤੁਹਾਡੇ ਮਿੱਤਰ ਨੇ, ਭਾਵੇਂ ਆਮ ਸਮਾਜ ਦੇ ਲੋਕ ਨੇ, ਉਹਨਾਂ ਦੇ ਵਿੱਚੋਂ ਕਈਆਂ ਦੇ ਲਬਾਂ ਦੇ ਉੱਤੇ ਨਾ ਮੁਸ਼ਕੜੀ ਆ ਜਾਏਗੀ, ਹਾਸਾ ਆ ਜਾਏਗਾ ਤੇ ਇੱਕ ਨਾ ਇੱਕ ਵਿੱਚੋਂ ਬੋਲ ਵੀ ਪਏਗਾ, ਉਹ ਮੈਨੂੰ ਤੇ ਉਹਦੇ ਬਾਰੇ ਪਹਿਲਾਂ ਹੀ ਪਤਾ ਸੀ, ਉਹ ਤੇ ਬੰਦਾ ਹੈ ਹੀ ਠੱਗ, ਉਹ ਤੇ ਬੰਦਾ ਹੈ ਹੀ ਲੁਟੇਰਾ। ਅੱਛਾ, ਬਿਲਕੁਲ ਵੀ ਉਹਦੇ ਬਾਰੇ ਨਾ ਪਤਾ ਹੋਵੇ ਤਾਂ ਵੀ ਇੱਕ ਝੂਠ ਗੱਲ ਹੋਰ ਜੋੜ ਦੇਣਗੇ, ਉਹ ਮੈਨੂੰ ਤੇ ਪਤਾ ਸੀ, ਮੈਂ ਸੁਣਿਆ ਸੀ ਉਹਨੇ ਫਲਾਣੇ ਫਲਾਣੇ ਬੰਦੇ ਦਾ ਵੀ ਚਾਰ ਲੱਖ ਖਾਧਾ ਹੈ, ਉਹਨੇ ਫਲਾਣੇ ਬੰਦੇ ਦਾ ਵੀ ਦੋ ਲੱਖ ਖਾਧਾ ਹੈ, ਉਹਨੇ ਫਲਾਣੇ ਦਾ ਵੀ ਵੀਹ ਹਜ਼ਾਰ ਖਾਧਾ ਹੈ। ਐਵੇਂ ਗੱਲਾਂ ਕੋਲੋਂ ਬਣਾ ਬਣਾ ਕੇ ਜੋੜੀ ਜਾਣਗੇ। ਇਹਦਾ ਕਾਰਨ ਅੰਦਰ ਨੈਗੇਟਿਵਿਟੀ ਭਰੀ ਪਈ ਹੈ ਤੇ ਨੈਗੇਟਿਵ ਗੱਲਾਂ ਨੂੰ ਅਸੀਂ ਹਾਮੀ ਭਰਦੇ ਹਾਂ, ਨੈਗੇਟਿਵ ਗੱਲਾਂ ਨੂੰ ਅਸੀਂ ਹੋਰ ਉਤਸ਼ਾਹ ਦੇ ਕੇ ਸੁਣਨੇ ਹਾਂ। ਨਾ ਪੋਜ਼ੀਟਿਵ ਸੋਚ ਆਪਣੀ ਹੈ, ਨਾ ਪੋਜ਼ੀਟਿਵ ਗੱਲਾਂ ਨੂੰ ਸੁਣਨੇ ਹਾਂ, ਨਾ ਪੋਜ਼ੀਟਿਵ ਸਲਾਹ ਨੂੰ ਮੰਨਦੇ ਹਾਂ, ਨਾ ਪੋਜ਼ੀਟਿਵ ਰਾਹ 'ਤੇ ਚੱਲਦੇ ਹਾਂ। ਜੋ ਸਾਡਾ ਅੰਦਰ ਹੈ ਉਹੋ ਜਿਹੀ ਗੱਲ ਸੁਣਨ ਵਾਸਤੇ ਮਿਲਦੀ ਹੈ ਤੇ ਸਾਡਾ ਤਾਲਮੇਲ ਬਣ ਜਾਂਦਾ ਹੈ, ਉਹਦੇ ਉਲਟ ਗੱਲ ਮਿਲਦੀ ਹੈ ਸਾਡਾ ਤਾਲਮੇਲ ਬਣਦਾ ਹੀ ਨਹੀਂ। ਖੈਰ, ਇਸ ਤੋਂ ਅੱਗੇ ਚੱਲਦੇ ਹਾਂ।
ਕਦੇ ਤੁਸੀਂ ਇਹ ਕਰਕੇ ਵੇਖੋ ਵੀ ਫਲਾਣੇ ਦੀ ਧੀ, ਫਲਾਣੇ ਦਾ ਪੁੱਤ ਉਹਦੇ ਨਾਲ ਬੜੇ ਕਹਿਣੇ ਦੇ ਅੰਦਰ ਚੱਲਦੇ ਨੇ, ਸਲੀਕੇ ਦੇ ਅੰਦਰ ਚੱਲਦੇ ਨੇ, ਪੁੱਛ ਕੇ ਚੱਲਦੇ ਨੇ, ਤੇ ਲੋਕਾਂ ਦੇ ਚਿਹਰੇ ਦੇ ਉੱਤੇ ਨਾ ਖੁਸ਼ੀ ਹੈ ਜਿਹੜੀ ਘੱਟ ਆਏਗੀ। ਪਰ ਕਿਧਰੇ ਇਹ ਗੱਲ ਕਰਕੇ ਵੇਖੋ, ਫਲਾਣੇ ਦਾ ਪੁੱਤ ਪਿੰਡ ਦੇ ਅੰਦਰ ਉਹਨੇ ਇਸ ਤਰ੍ਹਾਂ ਇਸ ਤਰ੍ਹਾਂ ਨਸ਼ਾ ਵੇਚਣਾ ਸ਼ੁਰੂ ਕਰਤਾ, ਉਹਨੇ ਅੱਜ ਬਾਪੂ ਨੂੰ ਆਹ ਕਿਹਾ, ਉਹਨੇ ਅੱਜ ਚਾਚੇ ਨੂੰ ਆਹ ਕਿਹਾ, ਉਹਨੇ ਅੱਜ ਤਾਏ ਨੂੰ ਆਹ ਕਿਹਾ, ਤੇ ਲੋਕ ਮੁਸ਼ਕੜੀਆਂ ਲੈ ਲੈ ਕੇ ਕਹਿਣਗੇ ਉਹ ਪਤਾ ਹੀ ਸੀ ਉਹਦੀ ਕਮਾਈ ਬੇਈਮਾਨੀ ਦੀ ਸੀ ਤੇ ਉਹ ਬੇਈਮਾਨੀ ਦਾ ਅਸਰ ਹੁਣ ਔਲਾਦ ਤੇ ਤੇ ਨਿਕਲਣਾ ਹੀ ਨਿਕਲਣਾ ਸੀ। ਮੇਰਾ ਮੁੱਦਾ ਇਹ ਹੈ, ਮੇਰਾ ਮਤਲਬ ਇਹ ਹੈ ਵੀ ਲੋਕ ਨੈਗੇਟਿਵਿਟੀ ਦੇ ਨਾਲ ਭਰੇ ਪਏ ਨੇ, ਨੈਗੇਟਿਵ ਗੱਲਾਂ ਕਰਦੇ ਨੇ, ਵਿਅਰਥ ਦੀਆਂ ਗੱਲਾਂ ਕਰਦੇ ਨੇ, ਨੈਗੇਟਿਵ ਸਲਾਹਾਂ ਦਿੰਦੇ ਨੇ ਤੇ ਨੈਗੇਟਿਵ ਗੱਲਾਂ ਨੂੰ ਸੁਣ ਕੇ ਤੇ ਕਹਿ ਕੇ ਉਹ ਖੁਸ਼ ਵੀ ਹੁੰਦੇ ਨੇ, ਠਹਾਕੇ ਮਾਰਦੇ ਨੇ। ਨਾ ਪੋਜ਼ੀਟਿਵ ਗੱਲਾਂ ਉਹਨਾਂ ਦੇ ਕੋਲ ਨੇ, ਨਾ ਉੱਥੋਂ ਤੱਕ ਉਹਨਾਂ ਦੀ ਪਹੁੰਚ ਹੈ, ਨਾ ਉਹਦੇ ਨਾਲ ਤਾਲਮੇਲ ਬਣਦਾ ਹੈ। ਤੇ ਜਦੋਂ ਵੀ ਉਹ ਕਿਸੇ ਨੂੰ ਅੱਗੇ ਵਧਦਾ ਹੋਇਆ ਵੇਖਦੇ ਨੇ, ਫਿਰ ਉਹ ਬਰਦਾਸ਼ਤ ਨਹੀਂ ਕਰਦੇ। ਮਿਹਨਤ ਆਪ ਨਹੀਂ ਕੀਤੀ, ਲੱਤ ਦੂਜੇ ਦੀ ਖਿੱਚਣੀ ਖਿੱਚਣੀ ਚਾਹੁੰਦੇ ਨੇ ਵੀ ਇਹ ਮੇਰੇ ਤੋਂ ਅੱਗੇ ਕਿਉਂ ਨਿਕਲ ਰਿਹਾ। ਅਕਸਰ ਖੇਡ ਦੇ ਮੈਦਾਨ ਵਿੱਚ ਵੇਖਿਆ ਕਦੇ-ਕਦੇ ਫੁੱਟਬਾਲ ਦੇ ਖਿਡਾਰੀ, ਵਾਲੀਬਾਲ ਦੇ ਖਿਡਾਰੀ ਜਾਂ ਹੋਰ ਖੇਡਾਂ ਦੇ ਅੰਦਰ, ਗੇਮਾਂ ਦੇ ਅੰਦਰ ਕਦੇ-ਕਦੇ ਨਾ ਇਸ ਤਰ੍ਹਾਂ ਦਾ ਕੰਮ ਵੀ ਹੁੰਦਾ ਵੇਖਿਆ ਵੀ ਕਿਸੇ ਦੀ ਲੱਤ ਦੇ ਅੱਗੇ ਲੱਤ ਅੜਾ ਕੇ ਉਹਨੂੰ ਡੇਗ ਦੇਣਾ ਤਾਂ ਕਿ ਗੋਲ ਤੱਕ ਪਹੁੰਚ ਨਾ ਸਕੇ। ਉਹੀ ਕੁਝ ਸਾਡੀ ਦੁਨੀਆ ਦੇ ਅੰਦਰ ਚੱਲਦਾ ਹੈ। ਅਸੀਂ ਚੱਲਦੇ ਹੋਏ ਨੂੰ ਵੇਖ ਕੇ ਖੁਸ਼ ਤੇ ਕੀ ਹੋਣਾ ਹੈ, ਬਰਦਾਸ਼ਤ ਤੇ ਕੀ ਕਰਨਾ ਹੈ। ਅਸੀਂ ਇਹ ਚਾਹੁੰਦੇ ਹਾਂ ਵੀ ਇਹ ਅੱਗੇ ਨਿਕਲੇ ਕਿਉਂ। ਫਿਰ ਝੂਠੇ ਇਲਜ਼ਾਮ ਉਹਦੇ ਉੱਤੇ ਲਾਉਣੇ, ਝੂਠੀਆਂ ਸ਼ਿਕਾਇਤਾਂ ਕਰਨੀਆਂ, ਨੈਗੇਟਿਵਿਟੀ ਦੇਣੀ, ਹੋ ਸਕਿਆ ਤੇ ਉਹਦਾ ਰਾਹ ਰੋਕਣਾ, ਹੋ ਸਕਿਆ ਤੇ ਕਾਰੋਬਾਰ ਬੰਦ ਕਰਾਉਣ ਤੱਕ ਵੀ ਚਲੇ ਜਾਣਾ। ਇਹ ਲੋਕਾਂ ਦਾ ਅੱਜ ਕੱਲ੍ਹ ਦਾ ਹਾਲ ਹੈ। ਤੋ ਇਸ ਕਰਕੇ ਪੋਜ਼ੀਟਿਵ ਰਿਹਾ ਕਰੋ, ਪੋਜ਼ੀਟਿਵ ਸੋਚਿਆ ਕਰੋ, ਪੋਜ਼ੀਟਿਵ ਸੁਣਿਆ ਕਰੋ, ਪੋਜ਼ੀਟਿਵ ਪੜ੍ਹਿਆ ਕਰੋ। ਉਹਦੇ ਨਾਲ ਲਾਭ ਤੁਹਾਡਾ ਹੈ, ਕਿਸੇ ਦੂਜੇ ਦਾ ਨਹੀਂ। ਜੇ ਪੋਜ਼ੀਟਿਵ ਰਹੋਗੇ ਨਾ ਤੇ ਤੁਸੀਂ ਰਹਿ ਕੇ ਵੇਖਿਓ ਵੀ ਲਾਭ ਕਿੰਨਾ ਮਿਲਦਾ। ਚਲੋ ਮੈਂ ਅਖੀਰ ਤੇ ਇੱਕ ਨੁਕਤਾ ਪੇਸ਼ ਕਰ ਦਿਆਂ ਤੁਹਾਡੇ ਸਾਹਮਣੇ। ਤੁਸੀਂ ਜਿਵੇਂ ਦਵਾਈ ਖਾਂਦੇ ਹੋ ਨਾ, ਤੇ ਦਵਾਈ ਖਾਂਦੇ ਹੋ ਵੀ ਡਾਕਟਰ ਕਹਿ ਦਿੰਦਾ ਇੱਕ ਹਫ਼ਤੇ ਦਾ, ਇੱਕ ਵੀਕ ਦਾ ਇਹ ਕੋਰਸ ਇਹ ਪੂਰਾ ਕਰਨਾ, ਪੰਦਰਾਂ ਦਿਨ ਦਾ ਕੋਰਸ ਇਹ ਪੂਰਾ ਕਰਨਾ ਹੈ, ਮਹੀਨੇ ਦਾ ਕੋਰਸ ਇਹ ਪੂਰਾ ਕਰਨਾ ਹੈ। ਤੁਸੀਂ ਨਾ ਕੋਰਸ ਪੂਰਾ ਕਰਕੇ ਵੇਖੋ, ਸਿਰਫ ਇੱਕ ਵੀਕ, ਲੰਮਾ ਸਮਾਂ ਨਹੀਂ ਮੈਂ ਤੁਹਾਡੇ ਤੋਂ ਮੰਗ ਰਿਹਾ, ਤੁਹਾਡਾ ਭਲਾ ਹੈ, ਮੇਰਾ ਨਹੀਂ। ਇੱਕ ਵੀਕ ਵਾਸਤੇ ਤਜਰਬਾ ਕਰਕੇ ਵੇਖੋ ਵੀ ਮੈਂ ਨੈਗੇਟਿਵਿਟੀ ਆਪਣੇ ਨੇੜੇ ਨੇੜੇ ਆਉਣ ਹੀ ਨਹੀਂ ਦੇਣੀ। ਨਾ ਨੈਗੇਟਿਵ ਸੁਣਨਾ ਹੈ, ਨਾ ਨੈਗੇਟਿਵ ਬੋਲਣਾ ਹੈ।
ਤੇ ਨਾ ਮੈਂ ਨੈਗੇਟਿਵ ਸੋਚਣਾ ਹੈ। ਤਿੰਨ ਹੀ ਗੱਲਾਂ ਨੇ, ਬੋਲਣਾ, ਕਰਨਾ ਤੇ ਸੁਣਨਾ। ਮੈਂ ਨਾ ਸੁਣਨਾ ਹੈ, ਨਾ ਕਰਨਾ ਹੈ, ਨਾ ਬੋਲਣਾ ਹੈ। ਤੇ ਹਫਤੇ ਦੇ ਅੰਦਰ ਅੰਦਰ, ਇੱਕ ਵੀਕ ਦੇ ਅੰਦਰ ਅੰਦਰ ਵੇਖਿਓ ਵੀ ਤੁਹਾਨੂੰ ਅੰਦਰੋਂ ਕੋਈ ਸਕੂਨ ਮਿਲਦਾ ਹੈ ਜਾਂ ਨਹੀਂ ਮਿਲਦਾ। ਬੜੀ ਤਕੜੀ ਡੋਜ਼ ਹੈ, ਡੋਜ਼ ਹੈ, ਬੜੀ ਤਕ ਤਕੜਾ ਇੱਕ ਟੌਨਿਕ ਹੈ, ਬੜੀ ਤਕੜੀ ਇੱਕ ਮੈਡੀਸਨ ਹੈ, ਦਵਾਈ ਹੈ ਜਿਹੜੀ ਤੁਹਾਡੇ ਅੰਦਰ ਨੂੰ ਸਟਰੋਂਗ ਬਣਾਏਗੀ, ਤੁਹਾਡੀ will power ਨੂੰ ਵੀ ਸਟਰੋਂਗ ਬਣਾਏਗੀ। ਪਰ ਸਾਡਾ ਤੇ ਹਾਲ ਹੀ ਇਹ ਹੋ ਗਿਆ ਨਾ ਵੀ ਅਸੀਂ ਜਦੋਂ ਬੋਲਣਾ ਹੈ, ਮੁਆਫ ਕਰ ਦਿਓ, ਜਦੋਂ ਬੋਲਣਾ ਹੈ ਮੁਰਦਾ ਬੋਲੇ ਕਫਨ ਪਾੜੇ, ਜਦੋਂ ਬੋਲਣਾ ਹੈ ਦੂਜੇ ਦੇ ਬੁਰੇ ਵਿੱਚ ਬੋਲਣਾ ਹੈ, ਜਦੋਂ ਸੋਚਣਾ ਹੈ ਦੂਜੇ ਦੇ ਬੁਰੇ ਵਿੱਚ ਸੋਚਣਾ ਹੈ, ਤੇ ਫਿਰ ਉਹ ਜਿਹੜੀ ਬੁਰਾ ਬੁਰਾਈ ਹੁੰਦੀ ਹੈ ਨਾ, ਉਹ ਸਾਡੇ ਆਪਣੇ ਉੱਤੇ ਵੀ ਆਣ ਆਣ ਕੇ ਅਸਰ ਵਿਖਾਉਂਦੀ ਹੈ। ਵਾਹਿਗੁਰੂ।